ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਰੋਡੇ ਪਿੰਡ ਦੇ ਵਿੱਚ ਆ, ਤੇ ਰੋਡੇ ਪਿੰਡ ਨੂੰ ਜ਼ਿਲ੍ਹਾ ਮੋਗਾ ਲੱਗਦਾ ਵਾ ਮਿੱਤਰੋ, ਤੇ ਬਾਘਾ ਪੁਰਾਣਾ ਸ਼ਹਿਰ ਆ ਜਿਹੜਾ ਉਹ ਇਸ ਪਿੰਡ ਦੀ ਬੁੱਕਲ ਦਾ ਨਿੱਘ ਮੰਨਦਾ ਪਿੰਡ ਆ। ਬਾਘੇ ਪੁਰਾਣਾ ਸ਼ਹਿਰ ਆ ਜਿਹੜਾ ਮਿੱਤਰੋ, ਉਹ ਇਸ ਪਿੰਡ ਤੋਂ ਚਾਰ ਕੁ ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ, ਤੇ ਅਗਾਂਹ ਨੂੰ ਆਪਾਂ ਨੱਥੂ ਵਾਲਾ ਗਰਬੀ ਵਰਗਾ ਆ ਜਾਂਦੇ ਆ ਪਿੰਡ, ਬਸ ਓਕੇ ਆ ਜਾਵਾਂ। ਤੇ ਤੁਹਾਨੂੰ ਜਾਨਵਰ ਜਾਨਵਰ ਦੋ ਵਿਖਾਉਣੇ ਆ ਟਿਕਾਵੇਂ ਜੇ ਮਿੱਤਰੋ, ਤੇ ਦੋਵਾਂ ਜਾਨਵਰਾਂ ਦੇ ਬਾਰੇ ਡਿਟੇਲ ਵੀ ਜਾਣਨੀ ਆਪਾਂ। ਝੋਟੇ ਦੀ ਖੜਨੀ ਖੁੜਨੀ ਵੇਖੋ ਤੁਸੀਂ ਕਿਰਾਂ ਦੀ, ਮੇਲਿਆਂ ਮੂਲਿਆਂ ਦੇ ਵਿੱਚ ਖੜਨ ਵਾਲਾ ਕਰਮ ਵਾਲਾ ਕੱਟਾ ਵਿਖਾਉਣਾ ਵਾ ਤੁਹਾਨੂੰ। ਤੇ ਅੱਜ ਆਪਾਂ ਇਹਦਾ ਰੇਟ ਵੀ ਕਰਾਈ ਦੇਣਾ ਵੀਡੀਓ ਦੇ ਵਿੱਚ ਹੀ, ਤੇ ਬਾਈ ਨੂੰ ਕਹਿਣਾ ਵੀ ਦੇਣ ਲੈਣ ਵਾਲੇ ਕਾਟੇ ਵਾਟੇ ਕਰ ਦਈਏ ਇਹਦੇ, ਅੱਜ ਨਿਬੇੜ ਦਈਏ ਕੰਮ। ਤੇ ਇੱਕ ਮਿੱਤਰੋ ਤੁਹਾਨੂੰ ਕੱਟੀ ਵਿਖਾ ਦੇਣੀ ਆ। ਦੋ ਜਾਨਵਰ ਆ ਤੇ ਕੱਟੀ ਦੇ ਵਿੱਚ ਇਹ ਕਾਠ ਆ ਵੀ ਦੋਵੇਂ ਸਿੰਗ ਇਹਦੇ ਚਿੱਟੇ ਆ ਮਿੱਤਰੋ। ਤੁਹਾਨੂੰ ਆਮ ਕਰਕੇ ਕੱਟੀ ਮਿਲੂਗੀ ਇੱਕ ਸਿੰਗ ਚਿੱਟੇ ਵਾਲੀ ਵੱਧ, ਪਰ ਇਹ ਕੱਟੀ ਦੇ ਵੱਡੀ ਗੱਲ ਇਹ ਆ ਵੀ ਦੋਵੇਂ ਸਿੰਗ ਚਿੱਟੇ ਆ। ਇਹਦੇ ਵਿੱਚ ਗੱਲਬਾਤ ਕਰਦੇ ਆ, ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਵਧੀਆ ਭਰਾ, ਪੂਰੇ ਵਧੀਆ ਪੂਰੇ।
ਸਿਹਤਾਂ ਠੀਕ ਠਾਕ ਆ? ਉੱਚੀ ਬੋਲੀ ਚੱਲੀ ਮਾੜਾ ਜਿਹਾ ਯਾਰ।
ਹਾਂਜੀ ਹਾਂਜੀ ਵੀਰੇ।
ਠੀਕ ਆ। ਤੇ ਵੱਡੇ ਬਾਈ ਕੱਟੇ ਦੀ ਕਿੰਨੀ ਉਮਰ ਹੋ ਗਈ ਬਾਈ?
ਕੱਟੇ ਦੀ ਵੀਰੇ ਹੋ ਗਈ ਆ ਬਾਈ ਮਹੀਨੇ ਉਮਰ ਹੋ ਗਈ ਇਹਦੀ।
ਬਾਈ ਮਹੀਨੇ ਹੈ।
ਹਾਂਜੀ ਹਾਂਜੀ।
ਠੀਕ ਆ ਵੀਰੇ। ਤੇ ਕਿਹੜੇ ਸੀਮਨ ਦਾ ਬਾਈ ਇਹ?
ਇਹ ਵੀਰੇ ਸੂਰਜ ਦਾ ਆਪ ਆਪਣੇ ਕੋਲੇ ਸਿੱਕਾ ਵੀ ਪਿਆ ਇਹਦਾ ਹਨਾ।
ਆਹ ਵੇਖ ਲਓ ਮਿੱਤਰੋ,
ਹਾਂਜੀ ਹਾਂਜੀ। ਜਿਹੜਾ ਆਪਣਾ ਬਾਦਲ ਫਾਰਮ ਤੇ ਨਹੀਂ ਇੰਪੋਰਟ ਹੋ ਕੇ ਆਇਆ ਸੀਗਾ, ਆਵੇ ਉੱਪਰ ਲਿਖਿਆ ਵਾ ਆਵੇ ਸੂਰਜ ਪਾਕਿਸਤਾਨ ਇੰਪੋਰਟਡ ਹਨਾ।
ਜੋ ਕਿ ਹੁਣ ਕੈਮਰੇ 'ਚ ਪਤਾ ਨਹੀਂ ਲੱਗਣਾ ਇਹਦਾ, ਮਾੜਾ ਜਿਹਾ ਵਿਖਾ ਦਿੰਦਾ। ਹਾਂ ਹਾਂ ਹੂੰ ਇੱਕੀ ਇੱਕੀ ਦਾ ਹਨਾ।
ਤੇ ਹਾਂਜੀ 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 ਹਾਂਜੀ।
ਹੂੰ
ਤੇ
ਲੈ ਵੀ ਇਹ ਸੀਮਨ ਵੀ ਤੁਹਾਨੂੰ ਸਟਰਾ ਮਿਲੂਗਾ ਬਾਈ, ਕੋਈ ਪ੍ਰੂਫ ਮਿਲੂਗਾ ਸਾਰਾ, ਕਹਿਣ ਵਾਲੀ ਗੱਲ ਨਹੀਂ ਗੀ ਜਾਣੀ ਕਿ।
ਹਾਂਜੀ ਹਾਂਜੀ ਹਾਂਜੀ
ਤੇ ਵੀਰੇ ਫਿਰ ਇਹ ਜਿਹੜਾ ਹੁਣ ਆਪਾਂ ਕੱਟਾ ਵਾ ਵੇਚਣਾ ਹੈ ਨਾ, ਤੇ ਇਹਨੂੰ ਤੋਰੀ ਬਾਈ ਕੱਢੀ ਬਾਹਰ ਨੂੰ ਇਹਨੂੰ ਲਈ ਇਹਨੂੰ, ਤੇ ਇਹ ਕਿੰਨੇ ਦਾ ਦੇ ਦਿਆਂਗੇ ਵੀਰੇ?
ਹਾਂਜੀ ਹਾਂਜੀ ਵੀਰੇ। ਲਿਆ ਵੀਰੇ। ਰੇਟ ਇਹਦਾ ਵੀਰੇ ਆਪਾਂ ਫੋਨ ਤੇ ਕਰ ਲਾਂਗੇ ਹਨਾ।
ਮੈਂ ਤਾਂ ਨਾ ਨਿਬੇੜ ਦੇ ਘਾਟੇ ਵਾਟੇ ਕਰਦੇ ਆ ਜਦੋਂ ਵੇਚਣਾ ਹੀ ਆਪਾਂ ਅੱਜ।
ਨਹੀਂ ਉਵੇਂ ਨਹੀਂ ਵੀਰੇ, ਉੱਦਾਂ ਨਹੀਂ ਕੋਈ ਗੱਲ ਵੀ, ਕੋਈ ਗੱਲ ਨਹੀਂ, ਕਰ ਲਾਂਗੇ ਰੇਟ ਹਨਾ।
ਹੂੰ ਠੀਕ ਆ, ਫੋਨ ਤੇ ਕਰਨਾ ਵਾ। ਮੈਂ ਤਾਂ ਨਾ ਨਿਬੇੜ ਦੇ ਕੰਮ ਯਾਰ ਅੱਜ, ਮੈਂ ਤਾਂ ਤਾਂ ਤੈਨੂੰ ਆਖਿਆ ਸੀ। ਹੈਂ ਡਰਦਾ ਥੋੜਾ ਜਿਹਾ ਹਨਾ। ਹੂੰ ਹੂੰ ਬਣਦੇ ਬਣਦੇ ਬਾ ਕੋਈ ਨਾ, ਡਰਦਾ ਮੇਰੇ ਤੋਂ ਥੋੜਾ ਜਿਹਾ ਵੱਧ ਨਾ। ਹੂੰ ਬਣਦੇ ਬਣਦੇ ਉੱਥੇ ਬਈ ਕੋਈ ਗੱਲ ਨਹੀਂ। ਥੱਲੋਂ ਵਿਖਾ ਦੀ ਮਾੜਾ ਜਿਹਾ ਵੀਰੇ। ਓਕੇ ਬਾਈ, ਇਹ ਕੱਟੀ ਦੀ ਵੀ ਝੋਲੀ ਵਿਖਾਈ ਦੇਈ ਹੁਣ ਖੜਾ ਕੋਲੇ, ਕੱਟੀ ਦੀ ਝੋਲੀ ਵੀਰਾ ਬਣ ਕੇ ਵਿਖਾ ਦੀ। ਆਹ ਕੱਟੀ ਵੀ ਆ ਮਿੱਤਰੋ, ਇਹਦੇ ਬਾਰੇ ਵੀ ਆਪਾਂ ਡਿਟੇਲ ਜਾਣ ਲਾਂਗੇ। ਇਹਦੇ ਦੋ ਥਣ ਗੁਲਾਬੀ ਤੇ ਦੋ ਕਾਲੇ ਆ ਨਾ ਬਾਈ।
ਲੈ ਇਹ ਨਹੀਂ ਚੂਹੀ ਜਿਹੀ ਹੱਥ ਆਉਂਦੀ ਓਏ। ਥਣ ਥੁਣ ਬੜੇ ਚੰਗੇ ਹਨਾ ਬਾਈ?
ਹਾਂਜੀ।
ਬਾਈ ਇਹ ਹੁਣ ਹੋ ਗਿਆ ਕੱਟਾ ਆਪਣਾ ਹਨਾ, ਤੇ
ਕੱਟੀ ਵੀਰੇ ਆਪਣੀ ਘਰ ਦੀ ਮੱਝ ਦੀ ਆ, ਮਾਂ ਉਹਦੀ ਅੰਦਰ ਖੜੀ ਆ, ਉਹ ਉਧਰ ਆਪਣੇ ਉਹ ਸਿਰੇ ਤੇ, ਉਹ ਜਿਹੜੀ ਪਰਲੇ ਪਾਸੇ ਖੜੀ ਆ ਵੀਰੇ।
ਠੀਕ ਆ, ਠੀਕ ਆ ਬਾਈ। ਕਿਹੜੀ ਮਾਂ ਦੀ? ਪਰਲੇ ਪਾਸੇ, ਠੀਕ ਆ। ਕਿੰਨਾ ਦੁੱਧ ਦੇ ਦਿੰਦੀ ਵੀਰੇ ਉਹ?
ਹਾਂਜੀ ਹਾਂਜੀ, ਪੰਦਰਾਂ ਸੋਲਾਂ ਕਿਲੋ ਵੀਰੇ ਦੁੱਧ ਦਿੰਦੀ ਆ, ਹੁਣ ਦੁਬਾਰਾ ਸੂਣ ਵਾਲੀ ਆ ਨਾ ਗੱਭਣ।
ਹੁਣ ਕਿੰਨੇ ਚਿਰ ਦੀ ਗੱਭਣ ਹੋ ਗਈ ਬਾਈ ਹੁਣ?
ਉਹ ਵੀਰੇ ਹੁਣ ਮੇਰੇ ਹਿਸਾਬ ਨਾਲ ਉਹਦਾ ਮਹੀਨਾ ਡੇਢ ਮਹੀਨਾ ਰਹਿੰਦਾ ਹੋਊਗਾ ਹਨਾ।
ਠੀਕ ਆ ਬਾਈ, ਠੀਕ ਆ ਵੀਰੇ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਕੱਟੀ ਵੀਰੇ ਅਠਾਈ ਹਜ਼ਾਰ ਰੁਪਏ ਦੇ ਦਾਂਗੇ ਯਾਰ।
ਅਠਾਈ ਹਜ਼ਾਰ ਦੀ ਮਾਣ ਤਾਣ ਨਾਲ ਜੈਸ ਨੂੰ ਜਮਾ ਰੱਸਾ ਫੜਾਉਣ ਵਾਲਾ, ਡਾਲੇ ਤੇ ਚੜਾਉਣ ਵਾਲਾ।
ਹਾਂ ਕਰ ਦਾਂਗੇ ਵੀਰੇ, ਕੋਈ ਗੱਲ ਨਹੀਂ, ਬਾ ਹੋਰ ਹਜ਼ਾਰ ਰੁਪਏ ਛੋਟ ਕਰ ਦਾਂਗੇ ਵੀਰੇ, ਕੋਈ ਗੱਲ ਨਹੀਂ।
ਠੀਕ ਆ ਵੀਰੇ। ਤੇ ਯਾਰ ਕੱਟੇ ਦਾ ਵੀ ਦੱਸ ਦੇ ਕਿ ਨਹੀਂ ਦੱਸਣਾ ਫਿਰ?
ਕੱਟੇ ਦਾ ਵੀਰੇ ਫੋਨ ਤੇ ਕਰ ਲਾਂਗੇ ਯਾਰ,
ਓਕੇ ਠੀਕ ਆ ਬਾਈ। ਲੈ ਵੀ ਮਿੱਤਰੋ, ਇਹ ਦੋ ਜਾਨਵਰ ਸੀ ਬਾਈ ਦੇ, ਤੇ ਦੋਵਾਂ ਜਾਨਵਰਾਂ ਨੂੰ ਖਰੀਦਣ ਲਈ ਤੁਹਾਨੂੰ ਆਉਣਾ ਪੈਣਾ ਵਾ ਪਿੰਡ ਰੋਡੇ ਦੇ ਵਿੱਚ, ਜ਼ਿਲ੍ਹੇ ਮੋਗੇ ਦੇ ਵਿੱਚ।
ਤੋਰ ਕੇ ਵਿਖਾ ਦੇ ਮਾੜਾ ਜਿਹਾ।
ਹਾਂ ਤੋਰ ਦੇ ਮਾੜਾ ਜਿਹਾ, ਰੋਡੇ ਪਿੰਡ ਨੂੰ ਜ਼ਿਲ੍ਹਾ ਮੋਗਾ ਲੱਗਦਾ ਵਾ ਮਿੱਤਰੋ। ਤੇ ਇਹ ਪਿੰਡ ਜਿਹੜਾ ਬਾਘੇ ਪੁਰਾਣੇ ਸ਼ਹਿਰ ਦੀ ਬੁੱਕਲ ਦਾ ਨਿੱਘ ਮੰਨਦਾ ਪਿੰਡ ਆ। ਵੇਖੋ ਤੁਸੀਂ ਕਿਹੜਾ ਕੱਟੇ ਦੀ ਕੁਆਲਿਟੀ ਕੁਆਲਿਟੀ ਹੂੰ ਦੇਖੋ।